ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਦੇ ਵਿੱਚ ਪੜ੍ਹਾਈ ਕਰਨਾ ਲੱਖਾਂ ਭਾਰਤੀ ਵਿਦਿਆਰਥੀਆਂ ਦਾ ਸੁਪਨਾ ਹੈ। ਲਗਾਤਾਰ ਸਿੱਖਿਆ ਪ੍ਰਣਾਲੀ, ਸੁਰੱਖਿਅਤ ਵਾਤਾਵਰਣ ਤੇ ਬਿਹਤਰ ਕਰੀਅਰ ਦੇ ਮੌਕਿਆਂ ਕਾਰਨ ਇਹ ਦੇਸ਼ ਵਿਦਿਆਰਥੀਆਂ ਦੀ ਪਹਿਲੀ ਪਸੰਦ ਬਣ ਗਿਆ ਹੈ। ਪਰ ਵਿਦੇਸ਼ ਦੇ ਵਿੱਚ ਪੜ੍ਹਾਈ ਦੇ ਸੁਪਨੇ ਨੂੰ ਸਾਕਾਰ ਕਰਨ ਤੋਂ ਪਹਿਲਾਂ ਕੁਝ ਮਹੱਤਵਪੂਰਨ ਗੱਲਾਂ ਨੂੰ ਜਾਣਨਾ ਵੀ ਬਹੁਤ ਜ਼ਰੂਰੀ ਹੈ, ਖਾਸ ਕਰਕੇ ਵੀਜ਼ਾ ਇੰਟਰਵਿਊ ਅਤੇ ਬੈਂਕ ਬੈਲੈਂਸ ਦੇ ਨਾਲ ਸੰਬੰਧਿਤ। ਕੈਨੇਡਾ ਦੇ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਦੇਖਣ ਵਾਲੇ ਵਿਦਿਆਰਥੀਆਂ ਨੂੰ ਵੀਜ਼ਾ ਇੰਟਰਵਿਊ ਦੇ ਵਿੱਚ ਪੁੱਛੇ ਜਾਣ ਵਾਲੇ ਸਵਾਲਾਂ ਅਤੇ ਬੈਂਕ ਖਾਤੇ ਦੇ ਵਿੱਚ ਲੋੜੀਂਦੀ ਰਕਮ ਬਾਰੇ ਜਾਣੂ ਹੋਣਾ ਚਾਹੀਦਾ ਹੈ। ਸਹੀ ਤਿਆਰੀ ਤੁਹਾਡੇ ਵਿਦਿਆਰਥੀ ਵੀਜ਼ੇ ਨੂੰ ਆਸਾਨ ਬਣਾ ਸਕਦੀ ਹੈ। ਜੇਕਰ ਇੰਟਰਵਿਊ ਦੇ ਵਿੱਚ ਪੁੱਛੇ ਜਾਣ ਵਾਲੇ ਸਵਾਲਾਂ ਦੀ ਗੱਲ ਕਰੀਏ ਤਾਂ ਇੱਥੇ ਦੱਸਣਾ ਬਣਦਾ ਹੈ ਕਿ ਜੇ ਤੁਸੀਂ ਕੈਨੇਡਾ ਦੇ ਕਿਸੇ ਕਾਲਜ ਜਾਂ ਫਿਰ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਹੈ ਅਤੇ ਹੁਣ ਸਟੱਡੀ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਹੋ, ਤਾਂ ਤੁਹਾਨੂੰ ਇੰਟਰਵਿਊ ਦੇ ਲਈ ਵੀ ਤਿਆਰ ਰਹਿਣਾ ਚਾਹੀਦਾ ਹੈ। ਵੀਜ਼ਾ ਇੰਟਰਵਿਊ ਦੇ ਵਿੱਚ ਅਧਿਕਾਰੀ ਤੁਹਾਡੇ ਇਰਾਦੇ, ਵਿੱਤੀ ਸਥਿਤੀ ਅਤੇ ਪੜ੍ਹਾਈ ਦੇ ਉਦੇਸ਼ ਨੂੰ ਸਮਝਣਾ ਚਾਹੁੰਦੇ ਨੇ ਕਿ ਤੁਸੀਂ ਕੈਨੇਡਾ ਕਿਉਂ ਚੁਣਿਆ ਹੈ, ਤੁਸੀਂ ਕਿਸ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਅਤੇ ਕਿਉਂ ਲਿਆ, ਤੁਸੀਂ ਕਿਹੜਾ ਕੋਰਸ ਕਰ ਰਹੇ ਹੋ ਅਤੇ ਕਰੀਅਰ ਦੇ ਵਿੱਚ ਇਸ ਦਾ ਕੀ ਫਾਇਦਾ ਹੋਵੇਗਾ, ਜਿਵੇਂ ਕਿ ਤੁਹਾਡੀ ਵਿੱਤੀ ਸਥਿਤੀ ਕਿਵੇਂ ਹੈ ਤੇ ਤੁਸੀਂ ਪੜ੍ਹਾਈ ਅਤੇ ਰਹਿਣ ਸਹਿਣ ਦੇ ਖਰਚੇ ਉੱਥੇ ਜਾ ਕੇ ਕਿਵੇਂ ਕਰੋਗੇ, ਕੀ ਤੁਸੀਂ ਪੜ੍ਹਾਈ ਤੋਂ ਬਾਅਦ ਕੈਨੇਡਾ ਵਿੱਚ ਰਹਿਣਾ ਚਾਹੁੰਦੇ ਹੋ ਜਾਂ ਫਿਰ ਨਹੀਂ, ਕੀ ਤੁਸੀਂ ਆਈਲੈਟਸ ਜਾਂ ਫਿਰ ਟੋਫਲ ਵਰਗਾ ਭਾਸ਼ਾ ਟੈਸਟ ਪਾਸ ਕੀਤਾ ਹੈ ਕਿ ਨਹੀਂ, ਇਸ ਤੇ ਸਭ ਅਧਿਕਾਰੀਆਂ ਦੇ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ। ਕੈਨੇਡਾ ਸਰਕਾਰ ਚਾਹੁੰਦੀ ਹੈ ਕਿ ਉੱਥੇ ਪੜ੍ਹਨ ਆਉਣ ਵਾਲਾ ਵਿਦਿਆਰਥੀ ਵਿੱਤੀ ਤੌਰ ਉੱਤੇ ਸਮਰੱਥ ਹੋਵੇ ਤਾਂ ਜੋ ਉਸ ਨੂੰ ਉੱਥੇ ਕੋਈ ਵੀ ਮੁਸ਼ਕਲ ਨਾ ਆਵੇ। ਇਸ ਲਈ ਤੁਹਾਡੇ ਬੈਂਕ ਖਾਤੇ ਦੇ ਵਿੱਚ ਇੱਕ ਨਿਸ਼ਚਿਤ ਰਕਮ ਹੁੰਦੀ ਜ਼ਰੂਰੀ ਹੈ। ਸਾਲ 2024 ਤੋਂ ਕੈਨੇਡਾ ਨੇ ਇਸ ਰਕਮ ਨੂੰ ਵਧਾ ਕੇ ਲਗਭਗ 20,635 ਕੈਨੇਡੀਅਨ ਡਾਲਰ, ਯਾਨੀ ਕਿ ਲਗਭਗ 12.5 ਲੱਖ ਰੁਪਏ ਕਰ ਦਿੱਤਾ ਹੈ ਤੇ ਇਹ ਰਕਮ ਤੁਹਾਡੀ ਟਿਊਸ਼ਨ ਫੀਸ ਦੇ ਨਾਲ-ਨਾਲ ਖਾਣੇ ਅਤੇ ਰਿਹਾਇਸ਼ ਦੇ ਜ਼ਰੂਰਤਾਂ ਨੂੰ ਵੀ ਪੂਰੀ ਕਰਦੀ ਹੈ। ਜੇ ਤੁਸੀਂ ਇਕੱਲੇ ਜਾ ਰਹੇ ਹੋ ਤਾਂ ਇਹ ਰਕਮ ਕਾਫੀ ਹੋਵੇਗੀ, ਪਰ ਜੇ ਤੁਹਾਡੇ ਨਾਲ ਕੋਈ ਪਰਿਵਾਰਕ ਮੈਂਬਰ ਜਾ ਰਿਹਾ ਹੈ ਤਾਂ ਉਸ ਦੇ ਲਈ ਇੱਕ ਵੱਖਰੀ ਰਕਮ ਦਿਖਾਉਣੀ ਵੀ ਪਵੇਗੀ। ਖਾਸ ਕਰਕੇ ਦਸਤਾਵੇਜ਼, ਦਾਖਲਾ ਪੱਤਰ, passport, bank statement, tuition fees ਦੀ ਰਸੀਦ, ਭਾਸ਼ਾ ਟੈਸਟ ਸਕੋਰ ਕਾਰਡ, ਉਦੇਸ਼ ਦਾ ਬਿਆਨ, ਮੈਡੀਕਲ ਸਰਟੀਫਿਕੇਟ, ਫੋਟੋ ਅਤੇ ਹੋਰ ਪਛਾਣ ਪੱਤਰ ਦਿਖਾਉਣੇ ਵੀ ਲਾਜ਼ਮੀ ਹੋਣਗੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।